ਸਾਰੀ ਦੁਨੀਆ ਤੁਹਾਨੂੰ ਇਸ ਗੱਲ 'ਤੇ ਨੁਕਤਾ ਚੀਨੀ ਕਰ ਰਹੀ ਕਿ ਚੀਫ ਮਨਿਸਟਰ ਦਾ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਆਪੇ ਤੋਂ ਕੱਪੜਿਆਂ ਤੋਂ ਬਾਹਰ ਹੋਣਾ ਔਰ ਜਦੋਂ ਕਿਤੇ ਮੈਨੂੰ ਇਹ ਕਿਸੇ ਵਿਰੋਧੀਆਂ ਨੂੰ ਦੇਖ ਲੈਂਦਾ ਮੈਂ ਤਾਂ ਇਹਨੂੰ ਇੱਕ ਜਗ੍ਹਾ ਤੇ ਵੀ ਕਿਹਾ ਵਾ ਕਿ ਇੰਨਾ ਗੁੱਸਾ ਮਤ ਕਰਕੇ ਤੇ ਨਸ ਨਾ ਫਾੜ ਲਈ ਆਪਣੀ ਕੋ ਬ੍ਰੇਨ ਹੈਮਰੇਜ ਨਾ ਕਰਾ ਲਈ ਕੰਟਰੋਲ ਯਰਸੈਲਫ ਬਿਹੇਵ ਲਾਈਕ ਅ ਚੀਫ ਮਨਿਸਟਰ టు ਵਾਟ ਯੂ ਹੈਵ ਬੀਨ ਇਨਸਟਰਕਟ ਇਨਸਟਰਸਟਡ ਟੂ ਡੂ ਆ ਜਣੀਆਂ ਰੋਜ਼ ਚੁਟਕਲੇ ਸੁਣਾਉਣਾ ਨਾ ਆ ਲੋਕਾਂ ਨੂੰ ਛੇਡਾਂ ਕਰਦਾ ਇਹ ਸਾਰੀਆਂ ਜੁਬਾਨਾਂ ਸਾਨੂੰ ਵੀ ਆਉਂਦੀਆਂ ਨੇ ਪਰ ਅਸੀਂ ਉਸ ਲੈਵਲ ਤੱਕ ਗਿਰਨਾ ਨਹੀਂ ਚਾਹੁੰਦੇ ਰਿਸਪੈਕਟ ਤਾਂ ਟੂਵੇ ਟ੍ਰੈਫਿਕ ਹੁੰਦੀ ਆ ਤੂੰ ਰਿਸਪੈਕਟ ਦੇਂਗਾ ਤੇ ਰਿਸਪੈਕਟ ਲਵੇਂਗਾ ਉਹ ਦਿਨ ਤੂੰ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਕਰਕੇ ਕਿੱਦਾਂ ਬੁਲਾਉਣਾ ਤੇ ਅੰਦਰ ਆਪਣੇ ਇੱਕ ਐਡੇ ਹੰਕਾਰ ਚ ਬੋਲ ਰਿਹਾ ਸੀਗਾ ਤੇ ਉਹ ਅੰਦਰ ਵੀ ਕਹਿਆ ਸੀਗਾ ਕਿ ਰਿਸਪੈਕਟ ਲੈਣ ਵਾਸਤੇ ਪਹਿਲਾਂ ਆਪਣੇ ਕੁਲੀਗਸ ਨੂੰ ਰਿਸਪੈਕਟ ਦੇਣੀ ਸਿੱਖੋ ਪਰ ਤਉਹ ਹੰਕਾਰ ਹੀ ਇੰਨਾ ਜ਼ਿਆਦਾ ਹੋ ਗਿਆ ਮੈਨੂੰ ਲੱਗਾ ਸੁਖਵੀਰ ਬਾਦਲ ਨੂੰ ਟਿੱਚਰਾਂ ਕਰਦੇ ਹੁੰਦੇ ਸੀ ਉਹਨਾਂ ਦੇ ਨਾਮ ਕਿਦਾਂ ਲੈਂਦਾ ਸੀਗਾ ਸਿਮਰੂ ਹੁਣ ਤੇਰੇ ਤੁਹਾਡੇ ਪਰਿਵਾਰ ਦੇ ਮਤਲਬ ਕੋ ਬੋਲੇ ਤੇ ਪੁਲਿਸ ਚਾੜ ਦੇਣਾ ਉੱਤੇ ਪਰਚਾ ਦਰਜ ਕਰਾ ਦੇਣਾ ਔਰ ਦੋਸਤੋ ਮੈਂ ਇਹਨੂੰ ਇਹਦੇ ਸਾਹਮਣੇ ਕਹਾਂ ਕਿ ਭਗਵੰਤ ਤੂੰ ਝੂਠਾ ਪਰਚਾ ਦਰਜ ਕੀਤਾ ਮੇਰੇ ਉੱਤੇ ਕੋਈ ਇਹਦੇ ਕੋਲ ਜਵਾਬ ਨਹੀਂ ਸੀਗਾ ਤੁਸੀਂ ਆਖੇ ਮੇਰੀਆਂ ਮਿੰਨਤਾਂ ਕੱਢਦੇ ਸੀ ਮੈਂ ਕਿਹਾ ਤੇਰੀ ਵੀਡੀਓ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ ਜੇ ਤੂੰ ਕਹਿੰਦਾ ਸੀਗਾ ਕਿ ਖੇਰਾ ਤਾਂ ਬੜਾ નિર્ਦੋਸ਼ ਬੰਦਾ ਵਾ ਖੇਰੇ ਦੇ ਨਾਲ ਬੜੀ ਜਾਤੀ ਹੋ ਰਹੀ ਹੈ ਉਹਦੇ ਨਾਲ ਵਿਂਡੇਟਾ ਹੋ ਰਿਹਾ ਵਾ ਮੈਂ ਪਾਰਲੀਮੈਂਟ ਵਿੱਚ ਗੱਲ ਚ ਔਰ ਇਹ ਨੇ ਸਤੀਫਾ ਦਿੱਤਾ ਮੈਂ ਵੀ ਦਿੱਤਾ ਫੂਲਕਾ ਸਾਹਿਬ ਨੇ ਦਿੱਤਾ ਹੋਰ ਅਮਨ अरोड़ा ਜਾਂ ਹੋਰ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਤੂਰ ਹੋਰ ਨਾ ਕਈਆਂ ਨੇ ਦਿੱਤਾ ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਆ ਕਿ ਬਿਕਰਮਜੀਤ ਸਿੰਘ ਦੇ ਖਿਲਾਫ ਕਿਉਂ ਤੇ ਫਿਰ ਉਹ ਜਿਹੜਾ ਜਿਹੜਾ ਸੌਰੀ ਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਉਹ ਵਾਪਸ ਕਿਦਾਂ ਹੋਇਆ ਜਰਾ ਦੱਸਿਓ ਉਹ ਸਟੈਂਡ ਹੈ ਕਿ ਦੋਧੀਆਂ ਵਾਲਾ ਸਟੈਂਡ ਹੈ ਦੋਧੀਆਂ ਤੋਂ ਵੀ ਭੇੜਾ ਮੇਰਾ ਤਾਂ ਚੱਲ ਦੋਧੀਆਂ ਵਾਲਾ ਤੇਰਾ ਤਾਂ ਦੋਧੀਆਂ ਨਾਲੋਂ ਵੀ ਭੇੜਾ ਸਟੈਂਡ ਔਰ ਦੂਜੀ ਬਾਏ ਦੋਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ ਤੜਕੇ ਉੱਠ ਕੇ 1.5 2 2.5 ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਚਾਉਂਦੇ ਆਪਣਾ পেট ਪਾਲਦੇ ਆਪਣੇ ਬੱਚਿਆਂ ਦਾ পেট ਪਾਲਦੇ ਭਗਵੰਤ ਸਿਆ ਮੈਂ ਸੋਚਿਆ ਕਿ ਅੱਜ ਮੈਂ ਤੇਰਾ ਉਹ ਜਿਹੜਾ ਇਲਜ਼ਾਮ ਲਾਏ ਬੇਬੁਨਿਆਦ ਝੂਠੇ ਮਨਕਰਤ ਹਾਸੋ ਹੀਨੇ ਇੱਕ ਮਸ਼ਕਰੇ ਦੀ ਤਰ੍ਹਾਂ ਦੇ ਉੱਤੇ ਇੱਕ ਜੀ ਖੇਰਾ ਤਾਂ ਉਸ ਤਰ੍ਹਾਂ ਦਾ ਮੇਰਾ ਯਾਰ तितਲੀਆਂ ਵਰਗਾ ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ ਇੱਕ ਕੋਈ ਦੋਧੀਆਂ ਦਾ ਸਟੈਂਡ ਹੁੰਦਾ ਖੇਰੇ ਦਾ ਕੋਈ ਸਟੈਂਡ ਨਹੀਂਗਾ ਹੁਣ ਧਿਆਨ ਨਾਲ ਮੇਰੀ ਗੱਲ ਸੁਣੀਂ ਜ਼ਰਾ ਅਚੀ ਤਰੀਕੇ ਨਾਲ ਔਰ ਲੌਜੀਕਲੀ ਗੱਲ ਕਰੂੰਗਾ ਕਿਉਂਕਿ ਵਿਧਾਨ ਸਭਾ ਜਿੱਤਾ ਕੈਮਰਾ ਵੀ ਤੁਹਾਡੇ ਹੱਥ ਵਿੱਚ ਆ ਮਾਈਕ ਵੀ ਤੁਹਾਡੇ ਹੱਥ ਵਿੱਚ ਆ ਤੁਸੀਂ ਸਾਨੂੰ ਉੱਥੇ ਜਵਾਬ ਦੇਣੇ ਨਹੀਂ ਦੇਣ ਹੀ ਨਹੀਂ ਦਿੰਦੇ ਬੋਲਣ ਹੀ ਨਹੀਂ ਦਿੰਦੇ ਵਿਧਾਨ ਸਭਾ ਇੱਕ ਮੱਛੀ ਮਾਰਕੀਟ ਬਣਾ ਕੇ ਰੱਖ ਦਿੱਤੀ ਔਰ ਜੋ ਤੁਹਾਡਾ ਵਿਵਹਾਰ ਸਿੱਗਾ ਉਦੋਂ ਚੀਫ ਮਿਨਿਸਟਰ ਤੋਂ ਲੈ ਕੇ ਐਮ ਐਲ ਏ ਦਾ ਜਿੱਦਾਂ ਨੁੱਕੜ ਦੇ ਗੁੰਡੇ ਹੁੰਦੇ ਪਿੱਛੇ ਕਿਉਂਕਿ ਸੱਤਾ ਨਾਲ ਆ ਨਾ ਪੁਲਿਸ ਨਾਲ ਆ ਸਰਕਾਰ ਨਾਲ ਆ ਕੁੱਸੀ ਸਮਝਦੇ ਕਿ ਅਸੀਂ ਪਰਚੇ ਕਰਕੇ ਉਂਗਲਾਂ ਕਰ ਕਰਕੇ ਐਂ ਡਰਾ ਸਕਦੇ ਹਾਂ ਵਿਰੋਧੀਆਂ ਨੂੰ ਇਸ ਕਰਕੇ ਉੱਥੇ ਤਾਂ ਦੇ ਹੀ ਨਹੀਂ ਸਕਦੇ ਜਵਾਬ ਮੈਨੂੰ ਖਾਸ ਤੌਰ ਤੇ ਸਪੀਕਰ ਸਾਹਿਬ ਕਹਿਣ ਨੂੰ ਦਿਲ ਨਹੀਂਗਾ ਸਾਹਿਬ ਉਹ ਸਪੀਕਰ ਜਿਹੜਾ ਐਡਾ ਕਾਇਰ ਕਮਜ਼ੋਰ ਕਮਜ਼ਰਫ ਕਿ ਉਹ ਆਪਣੇ ਵਿਰੋਧੀਆਂ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂਗਾ ਇਸ ਲਈ ਮੈਂ ਸੋਚਿਆ ਕਿ ਆਰਾਮ ਨਾਲ ਸੰਤੁਸ਼ਟੀ ਨਾਲ ਤੁਹਾਡਾ ਜਵਾਬ ਦੇਵਾਂ ਹੁਣ ਪਹਿਲਾਂ ਤਿਤਲੀਆਂ ਵਾਲੀ ਗੱਲ ਸੁਣੋ ਤੇਰੇ ਨਾਲ ਦੀ ਵੱਡੀ ਤਿਤਲੀ ਤਾਂ ਹੈ ਹੀ ਨਹੀਂ ਕਿ ਤੇ ਨਾਲ ਜਿਹੜੇ ਤੇਰੇ ਪਿੱਛੇ ਬੈਠੇ 40 45 ਉਹ ਵੀ ਤਿਤਲੀਆਂ ਨੇ ਮੈਂ ਤੁਹਾਨੂੰ ਗਿਣਾ ਦਿੰਦਾ ਹਾਂ ਪਹਿਲਾਂ ਭਗਵੰਤ ਸਿੰਘ ਮਾਨ ਨੇ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸ਼ੁਰੂ ਕੀਤਾ ਉਹ ਸਰਦਾਰ ਬਲਵੰਤ ਸਿੰਘ ਰਾਮੂ ਵਾਲੀਆ ਸਾਡੇ ਪੰਜਾਬ ਦੇ ਬਹੁਤ ਅੱਛੇ ਆਗੂ ਨੇ ਉਹਨਾਂ ਦਾ ਚੇਲਾ ਬਣ ਕੇ ਵਿੱਚ ਵਿੱਚ ਦੀ ਸੁਖਬੀਰ ਬਾਦਲ ਦੀਆਂ ਤਰੀਫਾਂ ਵੀ ਕੀਤੀਆਂ ਉਹਦੇ ਕਬੱਡੀ ਟੂਰਨਾਮੈਂਟ ਤੇ ਜਾ ਕੇ ਬਹੁਤ ਮਤਲਬ ਥੱਲੇ ਨੀਵੇਂ ਹੋ ਕੇ ਲਗਭਗ ਤਲਵੇ ਛੱਟ ਟਾਈਪ ਫਿਰ ਆ ਗਈ ਗੱਲ ਜੀ ਅੱਗੇ ਪੀ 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 ਵੈਸੇ ਟੁੱਕਦਾ ਵੀ ਆ ਤੁਹਾਡੇ ਤੇ ਪੀ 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 ਔਰ ਫਿਰ ਤੁਸੀਂ ਬਣ ਕੇ ਚੇਲੇ ਮਨਪ੍ਰੀਤ ਸਿੰਘ ਬਾਦਲ ਦੇ ਜਿਹਦੇ ਤੇ ਮੁੜ ਕੇ ਤੂੰ ਬਦਲਾਖੋਰੀ ਚ ਕੋਈ ਪਤਾ ਨਹੀਂ ਪ੍ਰਾਣੀ ਰੰਜਸ਼ ਰੱਖੀ ਸਟੇਟ ਪਾਵਰ ਯੂਜ਼ ਕੇ ਉਤੇ ਪਰਚਾ ਦਰਜ ਕੀਤਾ ਤੂੰ ਚਲੋ ਉਹ ਵੀ ਛੱਡ ਦਿੰਦੇ ਆ ਫਿਰ ਤੁਸੀਂ ਆਏ ਅਖੀਰ ਬੋਕਰ ਪਾਰਟੀ ਦੇ ਵਿੱਚ ਬੋਕਰ ਦੇ ਵਿੱਚ ਤੇ ਫਿਰ ਤੁਸੀਂ ਕੇਜਰੀਵਾਲ ਦੇ ਪਹਿਰੇ ਹੱਥ ਵੀ ਲਾਇਆ ਥੱਲੇ ਜਾ ਕੇ ਨੀਵੇਂ ਹੋ ਕੇ ਜਦੋਂ ਤੁਹਾਨੂੰ ਉਹਨੇ ਚੀਫ ਮਿਨਿਸਟਰ ਬਣਾਇਆ ਔਰ ਚੀਫ ਮਿਨਿਸਟਰ ਬਣਾਉਣ ਵਾਸਤੇ ਪਹਿਲਾਂ ਫੁਲਕਾ ਸਾਹਿਬ ਨੂੰ ਕਢਵਾਇਆ ਡਾਕਟਰ ਗਾਂਧੀ ਸਾਹਿਬ ਨੂੰ ਕਢਵਾਇਆ ਛੋਟੇਪੁਰ ਸਾਹਿਬ ਤੇ 2 ਲੱਖ ਰੁਪਏ ਦਾ ਘਟਿਆ ਇਲਜ਼ਾਮ ਲਾ ਕੇ ਜਿਹੜੀ ਅੱਜ ਤੱਕ ਵੀਡੀਓ ਤੁਸੀਂ ਛਾਇਆ ਨਹੀਂ ਕੀਤੀ ਫਿਰ ਉਹਨੂੰ ਕਟਵਾਇਆ ਫਿਰ ਖਹਿਰੇ ਨੂੰ ਕਟਵਾਇਆ ਮੈਂ ਤਾਂ ਬਹੁਤ ਉਸ ਸਪਾਈਕਦੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਵਾਂ ਇਹ ਤਿਤਲੀ ਦੱਸੀ ਜਰਾ ਕਿੱਥੇ ਕਿੱਥੇ ਬੈਠੀ ਚਾਰ ਥਾਵਾਂ ਤੇ ਬੈਗੀ ਤਿਤਲੀ ਤੇਰੀ ਔਰ ਜਿਹੜੇ ਤੁਸੀਂ ਪਿੱਛੇ ਖੜੇ ਕੀਤੇ ਹੁੰਦੇ ਜਿਹੜੇ ਆਉਂਦੇ ਨੇ ਬੰਦੂਵਾ ਮਜ਼ਦੂਰ ਬਾਹਰ ਤਾਂ ਬੋਲਦੇ ਕੋਈ ਨਹੀਂ ਨਾ ਐਨਐਸਐ ਦੇ ਖਿਲਾਫ ਬੋਲਦੇ ਨੇ ਨਾ ਸ਼ੁਭ ਕਰਨ ਦੀ ਮੌਤ ਦੇ ਖਿਲਾਫ ਬੋਲੇ ਨਾ ਬੀਜੇਪੀ ਦੇ ਤਸ਼ੱਦਦ ਦੇ ਖਿਲਾਫ ਬੋਲੇ ਨਾ ਹਰਿਆਣਾ ਪੁਲਿਸ ਦੇ ਖਿਲਾਫ ਜ਼ੁਬਾਨ ਖੁੱਲੀ ਉਥੇ ਤੇਰੇ ਪਿੱਛੇ ਆਣ ਕੇ ਕਿਉਂਕਿ ਹਿਫਾਜ਼ਤ ਹੈ ਹਾਊਸ ਤੁਹਾਡਾ ਵਾ ਗਵਰਨਮੈਂਟ ਤੁਹਾਡੀ ਮਾਰਸ਼ਲ ਤੁਹਾਡੇ ਪੁਲਿਸ ਤੁਹਾਡੀ ਸਪੀਕਰ ਤੁਹਾਡਾ ਤੇ ਉਹਦੇ ਪਿੱਛੇ ਆਣ ਕੇ ਉਹ ਸਾਰੀਆਂ ਤਿਤਲੀਆਂ ਨੇ ਕੋਈ ਬੀਜੇਪੀ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ ਕੋਈ ਅਕਾਲੀ ਦਲ ਚੋਂ ਕਿਸੇ ਹੋਈ ਤਿਤਲੀ ਜਿਹੜੀ ਉਹਨਾਂ ਨੇ ਕੱਢ ਛੱਡੀ ਸੀਗੀ ਉਹ ਤਿਤਲੀ ਚੱਕ ਕੇ ਲਿਆਂਦੀ ਤੂੰ ਕੋਈ ਕਾਂਗਰਸ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ ਜਲੰਧਰ ਵਿੱਚ ਤਾਜੀ ਤਿਤਲੀ ਚੱਕੀ ਤੁਹਾਨੂੰ ਬੰਦਾ ਹੀ ਨਹੀਂ ਲੱਭਿਆ ਕੋਈ ਲੜਨ ਵਾਸਤੇ ਤੁਸੀਂ ਸਾਡੀ ਇੱਕ ਤਿਤਲੀ ਰਿੰਕੂ ਲੈ ਗਏ ਔਰ ਜਿਹੜੀ ਮਿਲੀ ਭੋਗਤਨਾ ਗਈ ਆ ਉਹ ਸਾਰੀ ਮੈਨੂੰ ਵੀ ਪਤਾ ਤੇ ਹਾਈ ਕਮਾਂਡ ਨੂੰ ਵੀ ਪਤਾ ਵਾ ਉਹ तितਲੀ ਹੋ ਗਈ ਜੀ ਅੱਜ ਇੱਕ ਹੋਰ तितਲੀ ਚੱਕੀ ਕਿਉਂਕਿ ਫਤੇਗੜ ਸਾਹਿਬ ਤੇ ਸੀਟ ਤੇ ਤੁਹਾਡੇ ਕੋਲ ਲੋਕ ਸਭਾ ਦਾ ਕੋਈ ਉਮੀਦਵਾਰ ਨਹੀਂਗਾ ਤੁਹਾਡੇ ਕੋਲ ਆਪਣੀ ਪਾਰਟੀ ਜਿਹੜੇ ਵਿਚਾਰੇ ਦਰਿਆ ਵਛਾਉਂਦੇ ਮਰ ਗਏ ਜਿਹੜੇ ਵਿਚਾਰੇ ਬਸਤੇ ਚੱਕਦੇ ਮਰ ਗਏ ਤੁਹਾਡੇ ਆਸਤੇ ਤੁਹਾਨੂੰ ਕਿਸੇ ਬੰਦੇ ਤੇ ਭਰੋਸਾ ਨਹੀਂਗਾ ਹੁਣ ਤੁਸੀਂ तितਲੀ ਚੱਕੀ ਆ ਜੀਪੀ ਉਹ ਸਾਡਾ ਅਜ਼ੀਜ਼ਾ ਉਹਨੇ ਮੁੜਿਆ ਆਣਾ ਅਖੀਰ ਚ ਉਹਨੇ ਕਾਂਗਰਸ ਵਿੱਚ ਹੀ ਆਣਾ ਜਦੋਂ ਤੁਹਾਡਾ ਸੱਤਾ ਦਾ ਨਸ਼ਾ ਜਦੋਂ ਡਾਊਨ ਹੋਇਆ ਨਾ ਉਹਨੇ ਵਾਪਸ ਇੱਥੇ ਹੀ ਆਣਾ ਔਰ ਹੁਣ ਤੁਸੀਂ ਹੋਰ तितਲੀਆਂ ਵੀ ਲੱਭਨੇ ਸਾਡੀ ਪਾਰਟੀ ਤੋਂ ਇੱਕ ਅਦੀ तितਰੀ ਦਾ ਨਾਮ ਦੋ ਤਿੰਨ तितਲੀਆਂ ਦਾ ਨਾਮ ਫਲੋਟ ਹੋ ਰਿਹਾ ਤਾਂ ਹੋ ਗਈ ਤਸੱਲੀ तितਲੀਆਂ ਦੀ ਕਿ ਕਸਰ ਹਲੇ ਹੁਣ ਆ ਜਾ ਤੂੰ ਦੋਜੀਆਂ ਵਾਲੇ ਸਟੈਂਡ ਤੇ ਅਖੇ ਜੀ ਖੈਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ ਆ ਮੇਰੀ ਲੱਤ ਦਿਖਾਈ ਜਰਾ ਕਰਨ ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀ ਉੱਥੇ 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 ਹੀ ਖੜੀ ਆ ਤੇ ਉੱਥੇ ਹੀ ਇਹ ਗੱਡੀ ਰਹਿਣੀ ਆ ਤੇ ਤੇਰੀ ਤੇਰੀ ਆਪਣੀ ਦਿਖਾ ਜਰਾ ਔਕਾਤ ਜਦੋਂ ਟੀਚਰੀ ਵਾਲ ਨੇ ਮੰਗੀ ਸੀ ਨਾ ਮਾਫੀ ਬਿਕਰਮਜੀਤਿਓ ਤੋਂ ਡਰਦਿਆਂ ਨੇ ਹਾਏ ਪਰਚਾ ਡਿਫਰਮੇਸ਼ਨ ਦਾ ਹੋ ਗਿਆ ਇੱਕ ਤੁਚੀਅਲ ਕੇਸ ਹੋਇਆ ਸੀ ਡਿਫਰਮੇਸ਼ਨ ਦਾ ਮੈਂ ਕਰੇ 15 17 ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮਜੀਤਿਆ ਜੀ ਮuje ਮਾਫ ਕਰ ਦੋ ਐਵੇਂ ਕੰਮ ਦੇ ਬਹਾਨੇ ਦੇ ਕਿ ਤਰੀਕਾ ਨਹੀਂ ਭੁਗਦਿਆ ਫਿਰ ਪੰਗਾ ਕਾਦੇ ਲਈ ਲਿਆ ਸੀ ਫਿਰ ਸਾਡੇ ਨੌਜਵਾਨਾਂ ਕੋਲ ਬੋਰਡ ਕਾਦੇ ਲਈ ਲਵਾਏ ਸੀ ਜੇ ਤੈਨੂੰ ਉਦੋਂ ਨਹੀਂ ਸੀ ਯਾਦ ਕਿ ਮੈਨੂੰ ਬਹੁਤ ਕੰਮ ਰਹਿੰਦਾ ਤੇ ਮੈਂ ਤਰੀਕਾ ਨਹੀਂ ਭੁਗ ਸਕਦਾ ਤੇ ਸਾਰੀ ਪਾਰਟੀ ਨੇ ਅਸਤੀਫਾ ਦਿੱਤਾ ਮੈਂ ਵੀ ਦਿੱਤਾ ਫੂਲਕਾ ਸਾਹਿਬ ਨੇ ਦਿੱਤਾ ਹੋਰ ਅੰਮਨ ਰੋੜਾ ਜਾਂ ਹੋਰ ਜਿਹੜਿਆ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਤੂਰ ਹੋਰ ਨਾਂ ਕਈਆਂ ਨੇ ਦਿੱਤਾ ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਆ ਕਿ ਬਿਕਰਮਜੀਤ ਸਿੰਘ ਦੇ ਖਿਲਾਫ ਕਿਉਂ ਤੂੰ ਤੇ ਫਿਰ ਉਹ ਜਿਹੜਿਆ ਜਿਹੜਾ ਸੌਰੀ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਉਹ ਵਾਪਸ ਕਿਦਾਂ ਹੋਇਆ ਜਰਾ ਦੱਸਿਓ ਉਹ ਸਟੈਂਡ ਹੈ ਕਿ ਦੂਜੀਆਂ ਵਾਲਾ ਸਟੈਂਡ ਹੈ ਦੂਜੀਆਂ ਤੋਂ ਵੀ ਭੈੜਾ ਮੇਰਾ ਤਾਂ ਚੱਲ ਦੂਜੀਆਂ ਵਾਲਾ ਤੇਰਾ ਤਾਂ ਦੂਜੀਆਂ ਨਾਲੋਂ ਵੀ ਭੈੜਾ ਸਟੈਂਡ ਔਰ ਦੂਜੀ ਬਾਈ ਦੋਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ ਤੜਕੇ ਉੱਠ ਕੇ 1.5 2 2.5 ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਚਾਉਂਦੇ ਆਪਣਾ পেট ਪਾਲਦੇ ਆਪਣੇ ਬੱਚਿਆਂ ਦਾ পেট ਪਾਲਦੇ ਹੋ ਗਈ ਸਟੈਂਡ ਦੀ ਗੱਲ ਉਹ ਦੱਸਦਾ ਸੀ ਅਸਤੀਫਾ ਤੋਂ ਵਾਪਸ ਕਿਤਾ ਲਿਆ ਸੀ ਕਿਸੇ ਨੂੰ ਕਿਸੇ ਨੂੰ ਪਤਾ ਵਾ ਕਿ ਭਗਵੰਤ ਮਾਨ ਨੇ ਕੇਜਰੀਵਾਲ ਬਿਕਰਮਜੀਠੇ ਵਾਲੀ ਮਾਫੀ ਤੋਂ ਆਪਣਾ ਜਿਹੜਾ ਅਸਤੀਫਾ ਵਾਪਸ ਕਿਉਂ ਲਿਆ ਕਿਤੇ ਦੱਸਿਆ ਤੁਹਾਨੂੰ ਕਿਸੇ ਨੂੰ ਆ ਗਈ ਨਾ ਸਟੈਂਡ ਵਾਲੀ ਗੱਲ ਔਰ ਹੁਣ ਤੇਰਾ ਕੀ ਸਟੈਂਡ ਹੈ ਭਾਜਪਾ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਸਾਡੇ ਸੈਂਕੜੇ ਕਿਸਾਨਾਂ ਨੂੰ ਫੱਟੜ ਕੀਤਾ ਡਰੋਨਾਂ ਦੇ ਰਾਹੀਂ ਫੇਅਰ ਗੈਸ ਸ਼ੈੱਲ ਤੇ ਅਖੀਰ ਸ਼ੁਭ ਕਰਨ ਦੀ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਆ ਹੈ ਤੇਰਾ ਸਟੈਂਡ ਕੋਈ ਡਰਦਾ ਹੀ ਆ ਨਾ ਤੂੰ ਬੀਜੇਪੀ ਤੋਂ ਔਰ ਜਿਹੜੀ ਐਨਐਸਐ ਲਾਈ ਸੀ ਅਮਰਿਤਪਾਲ ਸੋਣਾ ਤੇ ਉਹਦੇ ਸਾਥੀਆਂ ਤੇ ਡਿਬਰੂਗੜ੍ਹ ਜੇਲ੍ਹ ਭੇਜਿਆ ਜਿਹੜੇ ਵਿਚਾਰੇ ਹੋਣ ਅੱਜ 22 23 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹ ਕਿਨੇ ਲਵਾਏ ਸੀ ਜਰਾ ਦੱਸੀ ਜਰਾ ਲੋਕਾਂ ਨੂੰ ਚੰਗਿਤrana ਕੀ ਤੂੰ ਬੀਜੇਪੀ ਦੇ ਨਾਲ ਉਹਨਾਂ ਨੂੰ ਸਮਰਪਿਤ ਨਹੀਂਗਾ ਕਿ ਆ ਚੱਕੋ ਪੁਲਿਸ ਡਿਪਾਰਟਮੈਂਟ ਸਾਡਾ ਤੁਸੀਂ ਜੋ ਕਰਨਾ ਹੈਗਾ ਬੀਜੇਪੀ ਵਾਲੇ ਕੇਂਦਰ ਸਰਕਾਰ ਨੇ ਤੁਸੀਂ ਕਹਿੰਦੇ ਚਲੋ ਮੈਂ ਤੁਹਾਡੇ ਆਖੇ ਸਭ ਕੁਝ ਇਹਨੂੰ ਕਹਿੰਦੇ ਨੇ ਸਟੈਂਡ ਤੇ ਮੈਂ ਜਦੋਂ ਮੈਨੂੰ ਐਲੋਪੀ ਤੋਂ ਹਟਾਇਆ ਸੀ ਇਹਨੇ ਆਪਣੇ ਕੇਜਰੀਵਾਲ ਸਾਹਿਬ ਨੇ ਟਵਿੱਟਰ ਦੇ ਰਾਹੀਂ ਮੈਂ ਆਪਣਾ ਪੂਰਾ ਬਰਕਰਾਰ ਰੱਖਿਆ ਸਟੈਂਡ ਮੈਂ ਮੇਰੇ ਲਈ ਸੈਲਫ ਰਿਸਪੈਕਟ ਪੱਗ ਦੀ ਸ਼ਾਨ ਨੰਬਰ 1 ਹੈ ਇਤਿਹਾਸ ਜਿਹੜਾ ਉਹਦੇ-ਉਹਦੇ ਨੰਬਰ 2 ਤੇ ਮੈਂ ਭਵਾ ਕੇ ਮਾਰਿਆ ਅਹੁਦਾ ਤੇ ਮੁੜ ਕੇ ਤੁਹਾਡੇ ਹਾਲ ਕਦੀ ਕੀਤੀ ਨਹੀਂ ਤੇ ਪਰਮਾਤਮਾ ਵਾਹਿਗੁਰੂ ਨੇ ਮੈਨੂੰ ਪੁਲਤ ਦੁਬਾਰਾ ਜਿਤਾ ਕੇ ਤੁਹਾਡੀ ਬੋਕਰ ਦੀ ਜ਼ਮਾਨਤ ਜ਼ਬਤ ਕਰਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਲੋਕਾਂ ਨੇ ਬਿਠਾਇਆ। ਹੋਗੀ ਸਟੈਂਡ ਵਾਲੀ ਗੱਲ। ਇੱਕ ਤੂੰ ਪ੍ਰਤਾਪ ਸਿੰਘ ਬਾਜਵਾ ਦੇ ਮੁੰਡੇ ਬੜੇ ਬਾਰੇ ਬੜੀ ਘੱਟੀਆਂ ਗੱਲ ਕੀਤੀ। ਖੁੱਛੀ ਜ਼ੀਰੋ ਥੱਲੇ ਲੈ ਦੇ ਬਲਦੀ। ਆ ਕਿ ਕਲਾਕਾਰ ਜਿਹੜਾ ਤੂੰ ਬਣਾਉਣਾ ਚਾਹੁੰਦਾ ਆਪਣੇ ਮੁੰਡੇ ਨੂੰ ਉਹ ਪੈਸੇ ਨਾਲ ਨਹੀਂ ਬਣ ਸਕਦਾ। ਤੂੰ ਫਿਲਮ ਬਣਾਉਣਾ ਚਾਹੁੰਦਾ ਉਹ ਕਲਾਕਾਰ ਬਣ ਨਹੀਂ ਸਕਦਾ। ਕੀ ਗੱਲ ਕਲਾਕਾਰ ਤੂੰ ਹੀ ਬਣ ਸਕਦਾ ਸਿਕਲ। ਤੂੰ ਕਲਾਕਾਰ ਹੈ ਕਿੱਥੋਂ ਦਾ ਦੱਸ ਸੁਣੋ ਜਰਾ। ਤੈਨੂੰ ਲੋਕੀ ਤੇਰਾ ਨਾਮ ਮੈਂ ਨਹੀਂ ਕਹਿੰਦਾ। ਤੇਰਾ ਨਾਮ ਰੱਖਿਆ ਲੋਕਾਂ ਨੇ ਭੰਡ। ਤੇਰਾ ਨਾਮ ਰੱਖਿਆ ਲੋਕਾਂ ਨੇ ਝੰਡਾ। ਉਸ ਵਿਕਰਮ ਬਾਜਵੇ ਸੌਰੀ ਪ੍ਰਤਾਪ ਸਿੰਘ ਬਾਜਵੇ ਦਾ بیٹے ਦਾ ਨਾਮ ਹੈਗਾ ਵਿਕਰਮ ਉਹਦਾ ਕੋਈ ਨਾਮ ਰੱਖਿਆ ਕਿਤੇ ਕਿਸੇ ਤਰੀਕੇ ਨਾਲ ਔਰ ਪੰਜਾਬ ਦੀ ਇਹ ਇੱਕ ਹਰ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਅਸੀਂ ਆਪਣੇ ਬੱਚੇ ਦੀ ਅੱਛਾ ਭਵਿੱਖ ਪੈਦਾ ਕਰੀਏ ਪ੍ਰਤਾਪ ਸਿੰਘ ਬਾਜਵਾ ਆਪਣੇ ਬੱਚੇ ਦੇ ਅੱਛੇ ਭਵਿੱਖ ਵਾਸਤੇ ਯਤਨਸ਼ੀਲ ਹੈ ਜਿਹੜੇ ਕਿ ਸਾਰੇ ਯਤਨਸ਼ੀਲ ਨੇ ਤੇਰੇ ਵਾਂਗੂੰ ਨੇਗੇ ਭਗਵੰਤ ਸਿੰਘ ਮਾਨ ਤੇ ਪਹਿਲੇ ਬੱਚੇ ਛੱਡ ਦਿੱਤੇ ਉਹ ਵਿਚਾਰੇ ਤੇਰੇ ਬੱਚੇ ਹੁੰਦੇ ਫਿਰਦੇ ਤੇਰੀ ਲੜਕੀ ਤੇਰੇ ਜੋ ਤਰ ਜੋ ਤੁਸੀਂ ਪਹਿਲੀ ਘਰ ਵਾਲੀ ਦੇ ਨਾਲ ਮਿਸਬੀਹੇਵ ਕਰਦੇ, ਕੁੱਟਦੇ ਮਾਰਦੇ ਸੀ दारू ਪੀ ਕੇ। ਉਹਨੇ ਆਣ ਕੇ ਪਬਲਿਕ ਡੋਮੇਨ 'ਚ ਕੀਆ? ਪ੍ਰਤਾਪ ਬਾਜਵਾ ਦੇ ਕਿਸੇ ਬੱਚੇ ਨੇ ਪ੍ਰਤਾਪ ਬਾਜਵਾ ਦੇ ਉੱਤੇ ਇਦਾਂ ਦੀ ਕੋਈ ਇਲਜ਼ਾਮ ਲਾਇਆ ਕਦੀ? ਇਹ ਤੇਰੀ ਮਾਨਸਿਕਤਾ ਬੋਲ ਰਹੀ ਹੈ। ਔਰ ਜਿਹੜਾ ਤੁਸੀਂ ਉਹ ਦਿਨ ਵਿਧਾਨ ਸਭਾ 'ਚ ਉਂਗਲਾਂ ਕਰ-ਕਰ ਕੇ ਕਰਦੇ ਸੀਗੇ। ਉਹ ਚੀਫ ਮਿਨਿਸਟਰ ਦੇ ਅ ਅਹੁਦੇ ਦੀ ਤੂੰ ਬਿਲਕੁਲ ਅ ਜਿਹੜੀ ਉਹ ਏਡੇ ਵੱਡੇ ਪਦ ਤੇ ਉਹਦੀ ਅ ਤੋਹੀਨ ਕਰ ਦਿੱਤੀ, ਉਹਨੂੰ ਇੰਨਾ ਨੀਵਾ ਕਰ ਦਿੱਤਾ ਕਿ ਅੱਜ ਪੰਜਾਬ ਦੇ ਚੀਫ ਮਿਨਿਸਟਰ देखो मैं किसी का कोई सपोर्टर नहीं लेकिन अमरेंद्र सिंह ਨੂੰ ਲੋਕੀ ਕਹਿੰਦੇ ਸੀ ਕੈਪਟਨ ਸਾਹਿਬ ਆ ਰਹੇ ਨੇ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਸੀ ਵੱਡੇ ਬਾਦਲ ਸਾਹਿਬ ਆ ਰਹੇ ਨੇ ਜੀ ਹਾਲਾਂਕਿ ਮੈਂ ਤਾਂ ਐਦਾ ਰਹਾ ਉਹਨਾਂ ਦੇ ਨਾਲ ਪਰਚੇ ਮਰਤੇ ਵੀ ਉਹਨਾਂ ਨੇ ਦਰਜ ਕੀਤੇ ਨੇ ਪਰ ਅੱਜ ਕੀ ਕਹਿੰਦੇ ਉਹ ਜਾਂਦਾ ਭਗਵੰਤ ਉਹ ਜਾਂਦਾ ਭਗਵੰਤ ਤੈਨੂੰ ਤੂੰ ਤੂੰ ਕਰਕੇ ਬੁਲਾਉਂਦੇ ਬਿਕੋਜ਼ ਥੈਟ ਥੈਟ ਇਜ਼ ði ਰਿਸਪੈਕਟ ði ਯੂਵਰਨ ਫਰਮ ði ਪੀਪਲ ਆਫ ਪੰਚਾਬ ਰਿਸਪੈਕਟ ਨਾ ਟੂਵੇ ਟ੍ਰੈਫਿਕ ਹੁੰਦੀ ਆ ਤੂੰ ਰਿਸਪੈਕਟ ਦੇਂਗਾ ਤੇ ਰਿਸਪੈਕਟ ਲਵੇਂਗਾ ਉਹਦੋਂ ਤੂੰ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਕਰਕੇ ਕਿੱਦਾਂ ਬੁਲਾ ਤੇ ਅੰਦਰ ਆਪਣੇ ਇੱਕ ਐਡੇ ਹੰਕਾਰ ਚ ਬੋਲ ਰਿਆ ਸੀਗਾ ਤੈਨੂੰ ਅੰਦਰ ਵੀ ਕਿਹਾ ਸੀਗਾ ਕਿ ਰਿਸਪੈਕਟ ਲੈਣ ਵਾਸਤੇ ਪਹਿਲਾਂ ਆਪਣੇ ਕੁਲੀਗਸ ਨੂੰ ਰਿਸਪੈਕਟ ਦੇਣੀ ਸਿੱਖੋ ਪਰ ਤੁਮ ਹੰਕਾਰ ਹੀ ਇੰਨਾ ਜ਼ਿਆਦਾ ਹੋ ਗਿਆ ਮੈਨੂੰ ਲੱਗਾ ਸੁਖਬੀਰ ਬਾਦਲ ਨੂੰ ਪਿੱਛੜਾ ਕਰਦੇ ਹੁੰਦੇ ਸੀ ਉਹਨਾਂ ਦੇ ਨਾਮ ਕਿਦਾਂ ਲੈਂਦਾ ਸੀਗਾ ਸਿਮਰੋ ਹੁਣ ਤੇਰੇ ਤੁਹਾਡੇ ਪਰਿਵਾਰ ਦੇ ਮਤਲਬ ਕੋ ਬੋਲੇ ਤੇ ਪੁਲਿਸ ਚਾੜ ਦੇਣਾ ਉੱਤੇ ਪਰਚਾ ਦਰਜ ਕਰਾ ਦੇਣਾ ਔਰ ਦੋਸਤੋ ਮੈਂ ਇਹਨੂੰ ਇਹਦੇ ਸਾਹਮਣੇ ਕਿਹਾ ਕਿ ਭਗਵੰਤ ਤੂੰ ਝੂਠਾ ਪਰਚਾ ਦਰਜ ਕੀਤਾ ਮੇਰੇ ਉੱਤੇ ਕੋਈ ਇਹਦੇ ਕੋਲ ਜਵਾਬ ਨਹੀਂ ਸੀਗਾ ਤੁਸੀਂ ਆ ਕੇ ਮੇਰੀਆਂ ਮੰਤਾਂ ਕੱਢਦੇ ਸੀ ਮੈਂ ਕਿਹਾ ਤੇਰੀ ਵੀਡੀਓ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ ਜੇ ਤੂੰ ਕਹਿੰਦਾ ਸੀਗਾ ਕਿ ਖੇਰਾ ਤਾਂ ਬੜਾ ਨਿਰਦੋਸ਼ ਬੰਦਾ ਵਾ ਖੇਰੇ ਦੇ ਨਾਲ ਬੜੀ ਜਾਤੀ ਹੋ ਰਹੀ ਆ ਉਹਦੇ ਨਾਲ ਵਿਂਡੇਟਾ ਹੋ ਰਿਹਾ ਵਾ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਹੀ ਪਰਚਾ ਮੇਰੇ ਤੇ ਦਰਜ ਕੀਤਾ ਇਹਨਾਂ ਨੇ ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪਿੱਛਾ ਕਰਦਾ ਸੀ ਅਖੇ ਜੀ 25 ਸਾਲ ਰਾਜ ਕਰਨਾ ਉਹ ਨਹੀਂ ਨਾ ਹੈਗਾ ਅੱਜ ਉੱਥੇ ਕਿਤੇ ਵੀ ਉਹਨਾਂ ਦੀ ਪਾਰਟੀ ਡਾਊਨ ਆ ਕੇ ਤਿੰਨ ਸੀਟਾਂ ਦੇ ਇਹ ਜਿਹੜੀ ਆ ਨਾ ਸੱਤਾ ਰਾਜ ਸੱਤਾ ਇਹ ਪੱਕੀ ਨਹੀਂ ਰਹਿੰਦੀ ਹੁੰਦੀ ਕਦੀ ਕਿਸੇ ਦੇ ਕੋਲ ਇਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਨਹੀਂ ਲੱਭੇ ਮੁੜ ਕੇ ਕਿਸੇ ਨੇ ਉਹਨਾਂ ਦੇ ਉਹਨਾਂ ਦੀ ਮਜ਼ਾਰ ਤੇ ਜਾ ਕੇ ਜੁੱਤੀ ਵੀ ਨਹੀਂ ਮਾਰੀ ਹੈਗੀ ਆ ਇੰਨਾ ਹੰਕਾਰ ਮਤ ਕਰ ਇੰਨਾ ਹੰਕਾਰ ਮਤ ਕਰ ਅੱਤ ਤੇ ਖੁਦਾ ਦਾ ਫੈਰ ਹੁੰਦਾ ਏ ਹੰਕਾਰ ਕਮ ਡਾਊਨ ਟੂ ਯਰ ਗਰਾਊਂਡ ਕਮ ਡਾਊਨ ਟੂ ਗਰਾਊਂਡ ਤੋਂ ਲੋਕਾਂ ਨੇ ਇਲੈਕਟ ਕੀਤਾ ਵਾ ਕੰਮ ਕਰਨ ਵਾਲੇ ਨੇ ਪੰਜਾਬ ਤੇ ਬਾਰਡਰ ਖਰਵਾਉਣ ਵਾਲਾ ਪਾਕਿਸਤਾਨ ਦੇ ਨਾਲ ਗੈਰ ਪੰਜਾਬੀਆਂ ਦਾ ਕਾਨੂੰਨ ਬਣਾਉਣ ਵਾਲਾ ਜਿਹੜਾ ਹਿਮਾਚਲ ਪ੍ਰਦੇਸ਼ ਗੁਜਰਾਤ ਔਰ ਰਾਜਸਥਾਨ ਤੇ ਉਤਰਾਖੰਡ ਨੇ ਬਣਾਏ ਹੋਏ ਨੇ ਤਾਂ ਕਿ ਸਾਡੇ ਬੱਚਿਆਂ ਦੀਆਂ ਨੌਕਰੀਆਂ ਗੈਰ ਪੰਜਾਬੀ ਆਣ ਕੇ ਬਾਹਰੋਂ ਨਾ ਖੋੜ ਮੀਥੇ ਝੂਠ ਬੋਲਦਾ ਸਿਕਾ एवरीथिंग ਕੈਨ ਬੀ ਪ੍ਰੋਵੈਂਟਿਡ ਵਿਧਾਨ ਸਭਾ ਇਜ਼ ਐਨ ਆਟੋਨਮਸ ਬਾਡੀ ਅਸੀਂ ਕੋਈ ਮਤਾ ਪਾਸ ਕਰ ਸਕਦੇ ਹਾਂ ਕੋਈ ਕਾਨੂੰਨ ਬਣਾ ਸਕਦੇ ਹਾਂ ਇੱਕ ਵੀ ਬੱਚਾ ਹਰਿਆਣੇ ਦਾ ਨੌਕਰੀ ਨਹੀਂ ਲੈ ਸਕਦਾ ਲੈਅਉਦੇ ਜੇ ਤੁਹਾਡੇ ਤੋਂ ਨਹੀਂ ਕਰ ਹੁੰਦਾ ਲੈਅਉਸ ਤੋਂ ਇਧਰਲੇ ਪਾਸੇ ਸੱਤਾ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕੇਵਲ ਪੰਜਾਬ ਦੇ ਨੌਕਰੀਆਂ ਨੌਜਵਾਨਾਂ ਵਾਸਤੇ ਰ ਅੱਜ ਤਾਂ ਸਾਰੀਆਂ ਤੁਸੀਂ ਜੇਈ ਦੀਆਂ ਪੋਸਟਾਂ ਕੱਢੀਆਂ ਉਹ ਸਾਰੀਆਂ ਗੈਰ ਪੰਜਾਬੀ ਲੈ ਗਏ ਨੇ ਔਰ ਪੇਪਰ ਲੀਕ ਹੋਇਆ ਵਾ ਸਾਰੇ ਹਰਿਆਣੇ ਦੇ ਆ ਗਏ ਨੇ ਪਹਿਲਾਂ ਤੁਸੀਂ ਬਿਜਲੀ ਬੋਰਡ ਦੀਆਂ ਕੱਡੀਆਂ ਸਾਰੇ ਰਾਜਸਥਾਨ ਤੇ ਹਰਿਆਣੇ ਦੇ ਬੱਚੇ ਆ ਗਏ ਨੇ ਕਿਉਂਕਿ ਤੁਸੀਂ ਸ਼ਰਤ ਹੀ ਨਹੀਂ ਰੱਖਦੇ ਕਿ ਬੋਨਫਾਈਡੀ ਪੰਜਾਬੀ ਹੋਣਾ ਚਾਹੀਦਾ 12ਵੀਂ 10ਵੀਂ ਦਾ ਸਰਟੀਫਿਕੇਟ ਪਹਿਲਾਂ ਲੱਗਣਾ ਚਾਹੀਦਾ ਪਹਿਲਾਂ ਨਾਟ ਲੇਟਰ ਬਾਅਦ ਕਰ ਨਕਲ ਮਾਰ ਕੇ ਪੈਸੇ ਦੇ ਕੇ ਸਕੂਲ এডਿਕੇਸ਼ਨ ਬੋਰਡ ਤੋਂ ਖਰੀਦ ਕੇ ਨਾਲ ਬਾਅਦ ਚ ਨੌਕਰੀਆਂ ਚ ਲਾ ਦਿੰਦੇ ਨੇ ਔਰ ਜੇ ਇਹ ਲਾਅ ਬਣੇਗਾ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਇੱਥੇ ਵੋਟਰ ਨਹੀਂ ਬਣ ਸਕਦਾ ਜ਼ਮੀਨ ਨਹੀਂ ਲੈ ਸਕਦਾ ਮਾਲਕ ਨਹੀਂ ਬਣ ਸਕਦਾ ਹੀ ਵਿਲ ਨਾਟ ਬੀ ਅ ਬੋਨੋਫਾਈਟੀ ਪੰਜਾਬੀ ਗੱਲ ਮੁਕ ਜੋ 75 ਲੱਖ ਪੰਜਾਬੀ ਆਪਣਾ ਬਾਹਰ ਵਿਦੇਸ਼ਾਂ ਜਾ ਚੁੱਕਾ ਵਾ ਉਹਨਾਂ ਦੀ ਉਹਨਾਂ ਦੀ ਜਗ੍ਹਾ ਤੇ ਔਰ ਅਗਰ ਅਸੀਂ ਨਾ ਇਹ ਕਾਨੂੰਨ ਲੈ ਕੇ ਆਏ ਉਹ ਦਿਨ ਦੂਰ ਨੇਗਾ ਜਿੱਦਣ ਪੰਜਾਬ ਇੱਕ ਗੈਰ ਪੰਜਾਬੀਆਂ ਦੀ ਸਟੇਟ ਬਣ ਕੇ ਰਹਿ ਜੇਗੀ ਕਿਉਂਕਿ ਸਾਡੇ ਬੱਚੇ ਸਾਰੇ ਵਿਦੇਸ਼ਾਂ ਨੂੰ ਔਰ ਤੂੰ ਕਹਿੰਦਾ ਕਿ ਅਸੀਂ ਨੌਕਰੀਆਂ ਦੇਣੀਆਂ ਬਾਹਰੋਂ ਮੁੜੇ ਆਉਣਗੇ ਲੋਕ ਕਿਹੜਾ ਮੁੜ ਕੇ ਆਇਆ ਦੱਸਿਓ ਜਦੋਂ ਮੈਨੂੰ ਸਮਝਾਓ ਚੰਗੀ ਤਰ੍ਹਾਂ ਉਦਾਂ ਹੀ ਜਹਾਜ਼ਾਂ ਦੇ ਜ ਸੋ ਇਹ ਮੇਰੀਆਂ ਗੱਲਾਂ ਸੀਗੀਆਂ ਵੈਸੇ ਮੈਨੂੰ ਪਤਾ ਤੇ ਕਾਫੀ ਵੱਡੇ ਪੱਦਰ ਦੇ ਧੀਠ ਹਾਂ ਤੁਸੀਂ ਤੁਹਾਨੂੰ ਕੋਈ ਲੱਥੀ ਚੜੀ ਵੀ ਹੈ ਨਹੀਂਗੀ ਕੋਈ ਸ਼ਰਮ ਵੀ ਹੈ ਨਹੀਂ ਕੋਈ ਕਿਤੇ ਜੇ ਜੇ ਤੂੰ ਆਪਣੀ ਜੇ ਜੇ ਭਗਵੰਤ ਤੇਰੇ ਤੇ ਆਪਣੀ ਲੜਕੀ ਤੇਰੀ ਇਲਜ਼ਾਮ ਲਾ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਤੇ ਤੈਨੂੰ ਉਹਦੀ ਵੀ ਕੋਈ ਸ਼ਰਮ ਨਹੀਂ ਹੈਗੀ ਜਾਂ ਤੈਨੂੰ ਜੋ ਰਵਈਆ ਤੂੰ ਉਸ ਦਿਨ ਅਦਾ ਕੀਤਾ ਉਥੇ ਉਹਦੇ ਸਾਰੀ ਦੁਨੀਆ ਤੁਹਾਨੂੰ ਇਸ ਗੱਲ 'ਚ ਨੁਕਤਾ ਚੀਨੀ ਕਰ ਰਹੀ ਕਿ ਚੀਫ ਮਨਿਸਟਰ ਦਾ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਆਪੇ ਤੋਂ ਕੱਪੜਿਆਂ ਤੋਂ ਬਾਹਰ ਹੋਣਾ ਔਰ ਜਦੋਂ ਕਿਤੇ ਮੈਨੂੰ ਆ ਕਿਸੇ ਵਿਰੋਧੀਆਂ ਨੂੰ ਦੇਖ ਲੈਂਦਾ ਮੈਂ ਤਾਂ ਇਹਨੂੰ ਇੱਕ ਜਗ੍ਹਾ ਤੇ ਵੀ ਕਿਹਾ ਵਾ ਕਿ ਇੰਨਾ ਗੁੱਸਾ ਮਤ ਕਰਕੇ ਤੇ ਨਸ ਨਾ ਫਾੜ ਲਈ ਆਪਣੀ ਕੋ ਬ੍ਰੇਨ ਹੈਮਰੇਜ ਨਾ ਕਰਾ ਲਈ ਕੰਟਰੋਲ ਯਰਸੈਲਫ ਬਿਹੇਵ ਲਾਈਕ ਅ ਚੀਫ ਮਨਿਸਟਰ ਟੂ ਵਾਟ ਯੂ ਹੈਵ ਬੀਨ ਇਨਸਟਰਕਟ ਇਨਸਟਰਸਟਡ ਟੂ ਡੂ ਆ ਜਣੀਆਂ ਰੋਜ਼ ਚੁਟਕਲੇ ਸੁਣਾਉਣਾ ਨਾ ਆ ਲੋਕਾਂ ਨੂੰ ਛੇਡਾਂ ਕਰਦਾ ਇਹ ਸਾਰੀਆਂ ਜ਼ੁਬਾਨਾਂ ਸਾਨੂੰ ਵੀ ਆਉਂਦੀਆਂ ਨੇ ਪਰ ਅਸੀਂ ਉਸ ਲੈਵਲ ਤੱਕ ਗਿਰਨਾ ਨਹੀਂ ਚਾਹੁੰਦੇ ਅੱਜ ਮੈਨੂੰ ਮਜਬੂਰ ਹੋ ਕੇ ਆ ਤਿਤਲੀਆਂ ਦਾ ਤੇ ਸਟੈਂਡ ਦਾ ਤੇਰਾ ਜਵਾਬ ਦੇਣਾ ਪਿਆ ਬਾਕੀ ਜਿੱਦਾਂ ਜਿੱਦਾਂ ਬੋਲੀ ਚੱਲੇਗਾ ਉਦਾਂ ਉਦਾਂ ਮੋਰੀਓ ਜਵਾਬ ਅਸੀਂ ਤਗੜੇ ਹੋ ਕੇ ਦੇਂਦਾਂ ਪਰਚਾ ਪੁਰਚਿਆਂ ਦੀ ਗਲਤਫਹਿਮੀ ਨਾ ਰੱਖ ਪਰਚਿਆਂ ਤੋਂ ਇਸ ਤਰ੍ਹਾਂ ਨਾਲ ਪੰਜਾਬ ਦੇ ਲੋਕ ਧਰਦੇ ਨਹੀਂ ਹੁੰਦੇ ਔਰ ਪੰਜਾਬ ਦੇ ਲੋਕ ਬਹੁਤ ਦੂਰ ਤੱਕ ਯਾਦ ਰੱਖਦੇ ਨੇ ਬਹੁਤ ਦੂਰ ਤੱਕ ਯਾਦ ਰੱਖਦੇ ਯਾਦ ਰੱਖੀ ਤੂੰ ਔਰ ਤੇਰੇ ਤੋਂ ਚੱਲ ਨਹੀਂ ਹੋਣੀਆਂ ਗੱਲਾਂ ਜੋ ਤੁਸੀਂ ਦੁਦਿਆਂ ਤੇ ਕਰਦੇ ਆ ਨਾ ਤਸ਼ੱਦਦ ਔਰ ਮੇਰੇ ਕੋਲ ਬਹੁਤ ਜ਼ਿਆਦਾ ਇਨਫੋਰਮੇਸ਼ਨ ਆ ਮੇਰੇ ਕੋਲ ਬਹੁਤ ਜ਼ਿਆਦਾ ਮਟੀਰੀਅਲ ਹੈ ਵਾਟ ਯੂ ਹੈਵ ਬੀਨ ਡੂਇੰਗ ਐਂਡ ਕਿਸ ਤਰ੍ਹਾਂ ਪੁਲਿਸ ਵਗੈਰਾ ਨੇ ਟੌਰਚਰ ਕੀਤੇ ਨੇ ਤੂੰ ਬਿਲਡ ਅ ਕੇਸ ਅਗੇਂਸਟ ਮੀ ਆਈ ਹੈਵ ਗਾਟ 올 ਦ ਇਨਫੋਰਮੇਸ਼ਨ ਉਹ ਵਾਇਗਰੂਪ ਦਊਗਾ ਕੁਝ ਸਮੇਂ ਦੇ ਉੱਤੇ ਆਣ ਕੇ ਤੁਹਾਡਾ ਸਾਰਿਆਂ ਦਾ ਜਵਾਬ ਦੇ ਮੈਂ ਬਦਲਾਖੋਰੀ ਨਹੀਂ ਚਾਹੁੰਦਾ ਤੈਨੂੰ ਤਾਂ ਮੇਰੀ ਨੈਲਸਨ ਨੈਲਸਨ ਮੰਡੇਲਾ ਦੀ ਕਿਤਾਬ ਪੜੀ ਵੀ ਪੜੀ ਲੱਗਦੀ ਆ ਅਖੇ ਜੀ ਨੈਲਸਨ ਮੰਡੇਲਾ ਬਾਰੇ ਮੈਨੂੰ ਸਾਰਾ ਪਤਾ ਰੱਖ ਬੈਸ लेट्स हैव अ डिस्कशन इंटरनेशनल एंड नेशनल एंड पंजाब अफेयर्स ਜਿਹੜੀ ਰੱਖੀ ਸੀ ਨਾ ਮੈਨੂੰ ਅੰਦਰ ਡੱਕ ਕੇ ਲੁਧਿਆਣੇ ਰੱਖ ਦਵਾਰਾ ਬੈਸ ਜੇ ਤੇਰੇ ਚ ਬੰਦੇਾਰਗੀ ਜਾਨ ਹੈਗੀ ਤੇ ਤੈਨੂੰ ਮੈਂ ਦੱਸੂਗਾ ਕਿ ਨੈਲਸਨ ਮੰਡੇਲਾ ਦਾ ਕੈਰੈਕਟਰ ਕੀ ਤੇ ਤੇਰਾ ਕੈਰੈਕਟਰ ਕੀ ਆ ਤੇ ਸਾਡੇ ਪੰਜਾਬ ਦੇ ਮੁੱਦੇ ਕੀ ਆ ਤੇ ਪੰਜਾਬ ਦੇ ਸੋਲੂਸ਼ਨਸ ਕੀ ਆ ਕਿੱਦਾਂ ਪੰਜਾਬ ਨੂੰ ਡਾਇਵਰਸੀਫਾਈ ਕਰਨਾ ਨਾਟ ਵਿਦ ਯੋਰ ਫੇਕ ਪ੍ਰੈਜੈਂਟੇਸ਼ਨ ਜਿਹੜਾ ਬਜਟ ਤੁਸੀਂ ਕੀਤਾ 60000 ਕਰੋੜ ਰੁਪਏ ਦਾ ਕਰਜ਼ਾ ਚੱਕਤਾ ਦੋ ਸਾਲਾਂਾਂ ਚ ਮੇਰੇ ਸਤਕਾਰਯੋਗ ਵੀਰੋ ਪੈਨੋ ਪਰੋ ਮੈਂ ਝਾੜੂ ਵਾੜਾ ਨੂੰ ਕਹਿਣਾ ਚਾਹੁੰਦਾ ਤੁਸੀਂ ਬੜੇ ਅੱਛੇ ਬੰਦੇ ਆ ਤੁਹਾਡੇ ਵਰਕਰ ਜਜ਼ਬਾਤੀ ਨੇ ਇਸ ਬੇਫਕੂ ਬੰਦੇ ਦੇ ਪਿੱਛੇ ਮਤਲ ਲੈ ਕੇ ਆਪਣਾ ਫਿਊਚਰ ਖਰਾਬ ਕਰੋ ਕਿਉਂਕਿ ਤੁਹਾਡੀ ਵਾਰੀ ਕਦੀ ਆਣੀ ਨਹੀਂਗੀ ਵਾਰੀ ਆਉਣੀਆਂ तितਲੀਆਂ ਦੀ ਰਿੰਕੂ तितਲੀ ਦੀ ਜੀਪੀ तितਲੀ ਦੀ ਫਲਾਨੀ तितਲੀ ਦੀ ਤੇ ਫਲਾਨੀ तितਲੀ ਦੀ ਉਮੀਦ ਕਰਦਾ ਹਾਂ ਕਿ ਤੁਸੀਂ ਮੇਰੀ ਗੱਲ ਨੂੰ ਅੱਛੇ ਤਰੀਕੇ ਨਾਲ ਭਗਵੰਤ ਵੀ ਸਮਝ ਗਿਆ ਹੋਵੇਗਾ ਭਗਵੰਤ ਸਿੰਘ ਤੇ ਮੇਰੇ ਨਾਲ ਜਿਹੜੇ ਸਤਕਾਰਯੋਗ ਪੰਜਾਬ ਦੇ ਬਹਾਦਰ ਲੋਕ ਜੁੜੇ ਨੇ ਵਰਲਡਵਾਈਡ ਉਹ ਵੀ